ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਆਪ ਦੇ ਚੈਨਲ ਦੇ ਵਿੱਚ। I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹੇ 9 ਪ੍ਰਕਾਰ ਦੇ ਜੀਵ ਜੰਤੂਆਂ ਬਾਰੇ ਗੱਲ ਕਰਨ ਲੱਗੇ ਹਾਂ, ਜੋ ਕਿ ਬਹੁਤ ਹੀ ਸ਼ੁਭ ਮੰਨੇ ਜਾਂਦੇ ਨੇ। ਜੇਕਰ ਇਹ ਜੀਵ ਜੰਤੂ ਤੁਹਾਨੂੰ ਆਪਣੇ ਘਰ ਦੇ ਆਸ-ਪਾਸ ਦਿਖਾਈ ਦਿੰਦੇ ਨੇ ਜਾਂ ਘਰ ਦੇ ਅੰਦਰ ਪ੍ਰਵੇਸ਼ ਕਰਦੇ ਦਿਖਾਈ ਦਿੰਦੇ ਨੇ, ਤਾਂ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਨੂੰ ਵਾਸਤੂ ਸ਼ਾਸਤਰ ਦੇ ਅਨੁਸਾਰ ਮਾਤਾ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ। ਇਹਨਾਂ ਦੇ ਘਰ ਵਿੱਚ ਆਉਣ ਦੇ ਨਾਲ ਜਾਂ ਘਰ ਦੇ ਆਸ-ਪਾਸ ਦਿਖਾਈ ਦੇਣ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆ ਸਕਦੀ ਹੈਗੀ ਆ, ਘਰ ਵਿੱਚ ਧਨ ਦੀ ਪ੍ਰਾਪਤੀ ਹੋ ਸਕਦੀ ਹੈਗੀ ਆ, ਦੁੱਖ ਤਕਲੀਫ ਤੁਹਾਡੇ ਘਰ ਚੋਂ ਨਿਕਲ ਸਕਦੀ ਹੈਗੀ ਆ। ਤਾਂ ਆਓ ਜਾਣਦੇ ਹਾਂ ਇਹ ਕਿਹੜੇ-ਕਿਹੜੇ 9 ਪ੍ਰਕਾਰ ਦੇ ਜੀਵ ਜੰਤੂ ਹਨ ਜੋ ਕਿ ਸੁੱਖ ਸਮਰਿੱਧੀ ਦਾ ਸੰਕੇਤ ਲੈ ਕੇ ਆਪਣੇ ਘਰ ਦੇ ਵਿੱਚ ਪ੍ਰਵੇਸ਼ ਕਰਦੇ ਹਨ। ਸਭ ਤੋਂ ਪਹਿਲਾਂ ਹੈਗਾ ਜਿਹੜਾ ਪੰਛੀ ਹੈ ਉੱਲੂ। ਵੈਸੇ ਉੱਲੂ ਅੱਜ ਕੱਲ੍ਹ ਦਿਖਾਈ ਬਹੁਤ ਘੱਟ ਦਿੰਦੇ ਨੇ, ਬਹੁਤ ਹੀ ਰੇਅਰ ਦਿਖਦੇ ਨੇ। ਜੇਕਰ ਇਹ ਉੱਲੂ ਪੰਛੀ ਤੁਹਾਡੇ ਘਰ ਦੀ ਛੱਤ 'ਤੇ ਬੈਠਦਾ ਜਾਂ ਤੁਹਾਨੂੰ ਦਿਖਾਈ ਦਿੰਦਾ ਤੁਹਾਡੇ ਘਰ ਦੇ ਆਸ-ਪਾਸ, ਤਾਂ ਇਹ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਜੇਕਰ ਤੁਹਾਡਾ ਕਿਤੇ ਪੈਸਾ ਫਸਿਆ ਹੋਇਆ ਹੈ, ਕੋਈ ਵਾਪਸ ਨਹੀਂ ਮੋੜ ਰਿਹਾ, ਤਾਂ ਇਹ ਸਮਝ ਲਓ ਕਿ ਤੁਹਾਡਾ ਫਸਿਆ ਹੋਇਆ ਪੈਸਾ ਵੀ ਨਿਕਲਣ ਵਾਲਾ ਹੈ, ਤੁਹਾਨੂੰ ਤੁਹਾਡੇ ਧਨ ਦੀ ਪ੍ਰਾਪਤੀ ਵਾਪਸ ਹੋਣ ਵਾਲੀ ਹੈ। ਉੱਲੂ ਨੂੰ ਮਾਤਾ ਲਕਸ਼ਮੀ ਦਾ ਪਸੰਦੀਦਾ ਪੰਛੀ ਮੰਨਿਆ ਜਾਂਦਾ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਉੱਲੂ ਬਹੁਤ ਹੀ ਪ੍ਰਿਆ ਪੰਛੀ ਮੰਨਿਆ ਜਾਂਦਾ ਹੈ। ਇਹ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹਨੂੰ ਆਸੇ-ਪਾਸੇ ਦੇਖਣ ਨਾਲ ਜਾਂ ਘਰ ਵਿੱਚ ਇਹਦੇ ਆਉਣ ਦੇ ਨਾਲ ਸਾਡੇ ਘਰ ਦੇ ਵਿੱਚ ਦੌਲਤ ਵਿੱਚ ਵਾਧਾ ਹੁੰਦਾ ਹੈ, ਪੈਸੇ ਦੀ ਬਰਸਾਤ ਹੁੰਦੀ ਹੈ। ਦੂਸਰਾ ਪੰਛੀ ਹੈ ਤਿਤਲੀਆਂ। ਇਹ ਰੰਗ ਬਰੰਗੀਆਂ ਤਿਤਲੀਆਂ ਮਨਮੋਹਕ ਜੇ ਤੁਹਾਡੇ ਘਰ ਦੇ ਆਸ-ਪਾਸ ਤੁਹਾਨੂੰ ਦਿਖਾਈ ਦਿੰਦੀਆਂ, ਤੁਹਾਡੇ ਘਰ ਦੇ ਐਂਟਰ ਕਰਦੀਆਂ ਨੇ ਘਰ ਵਿੱਚ, ਜਾਂ ਤੁਹਾਡੇ ਫੁੱਲ ਪੌਦੇ ਲੱਗੇ ਹੋਏ ਨੇ ਉਹਨਾਂ ਉੱਪਰ ਆ ਕੇ ਬੈਠਦੀਆਂ, ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਹੈਗਾ। ਇਹ ਕੋਈ ਮਾੜਾ ਸੰਕੇਤ ਨਹੀਂ ਹੈ। ਜਿਸ ਤਰ੍ਹਾਂ ਤਿਤਲੀਆਂ ਰੰਗ ਬਰੰਗੀਆਂ ਮਨਮੋਹਕ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਉਹ ਤੁਹਾਡੀ ਜ਼ਿੰਦਗੀ ਨੂੰ ਵੀ ਮਹਿਕਾ ਦਿੰਦੀਆਂ ਨੇ। ਜਿਸ ਘਰ ਵਿੱਚ ਤਿਤਲੀ ਦਾ ਪ੍ਰਵੇਸ਼ ਹੁੰਦਾ ਹੈ, ਤਾਂ ਸਮਝ ਲਓ ਤੁਹਾਡੇ ਘਰ ਵਿੱਚ ਬਰਕਤ ਆਉਣ ਵਾਲੀ ਹੈ, ਸ਼ਾਂਤੀ ਆਉਣ ਵਾਲੀ ਹੈ, ਸੁੱਖ ਸਮਰਿੱਧੀ ਆਉਣ ਵਾਲੀ ਹੈ, ਘਰੇਲੂ ਕਲੇਸ਼ ਹੈ ਖਤਮ ਹੋਣ ਵਾਲਾ ਹੈ। ਵਾਸਤੂ ਸ਼ਾਸਤਰਾਂ ਦੇ ਵਿੱਚ ਤਿਤਲੀਆਂ ਬਾਰੇ ਬਹੁਤ ਹੀ ਸੰਖੇਪ ਨਾਲ ਜਾਣਕਾਰੀ ਦਿੱਤੀ ਗਈ ਹੈ। ਇਹਨਾਂ ਨੂੰ ਵੀ ਮਾਤਾ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ ਤੇ ਇਹਨਾਂ ਨੂੰ ਵਾਸਤੂ ਸ਼ਾਸਤਰ ਦੇ ਅਨੁਸਾਰ ਤਿਤਲੀਆਂ ਨੂੰ ਸ਼ੁਭ ਮੰਨਿਆ ਜਾਂਦਾ ਹੈ ਜੇ ਘਰ ਵਿੱਚ ਐਂਟਰ ਕਰਦੀਆਂ ਨੇ ਤਾਂ। ਨੈਕਸਟ ਜੀਵ ਹੈਗਾ ਛਛੂੰਦਰ, ਉਹਨੂੰ ਚੁਕੰਦਰ ਵੀ ਕਹਿ ਦਿੰਦੇ ਨੇ, ਜਿਹਦੀ ਸ਼ਕਲ ਕਿ ਬਿਲਕੁਲ ਚੂਹੇ ਵਰਗੀ ਹੁੰਦੀ ਹੈਗੀ ਆ। ਤੇ ਇਹ ਜਮਾ ਚੂਹੇ ਵਰਗਾ ਹੁੰਦਾ, ਬਸ ਇਹਦੀ ਨੱਕ ਹੁੰਦੀ ਆ, ਉਹ ਚੂਹੇ ਨਾਲੋਂ ਲੰਬੀ ਹੁੰਦੀ ਹੈ। ਇਹਨੂੰ ਮਾਤਾ ਲਕਸ਼ਮੀ ਦਾ ਬਹੁਤ ਹੀ ਪ੍ਰਿਆ ਜੀਵ ਮੰਨਿਆ ਜਾਂਦਾ ਹੈ। ਇਹਦੇ ਨਾਲ ਘਰ ਦੇ ਵਿੱਚ ਤਰੱਕੀ ਆਉਣੀ ਸਟਾਰਟ ਹੁੰਦੀ ਹੈ ਜੇ ਇਹ ਦਿਖਾਈ ਦਿੰਦਾ ਘਰ ਵਿੱਚ। ਪਰ ਬਹੁਤ ਸਾਰੇ ਲੋਕ ਇਹਦੇ ਤੋਂ ਅਲਕਤ ਮੰਨਦੇ ਆ, ਅੱਛਾ ਨਹੀਂ ਲੱਗਦਾ, ਕਹਿ ਦਿੰਦੇ ਆਪਾਂ ਇਹ ਮਤਲਬ ਘਰ 'ਚ ਗੰਦਗੀ ਫੈਲਾਉਂਦੇ ਨੇ। ਪਰ ਇਹਨੂੰ ਫਿਰ ਮਾਰੋ ਨਾ, ਮਾਰਨ ਤੋਂ ਬਿਨਾਂ ਕਿਸੇ ਹੋਰ ਹਿਸਾਬ ਨਾਲ ਇਹਨੂੰ ਨਾ ਘਰ ਤੋਂ ਬਾਹਰ ਛੱਡ ਆਓ, ਕਿਉਂਕਿ ਇਹਨੂੰ ਮਾਰਨ ਦੇ ਨਾਲ ਮਾਤਾ ਲਕਸ਼ਮੀ ਹੈਗੀ ਆ, ਉਹ ਨਾਰਾਜ਼ ਹੋ ਜਾਂਦੀ ਹੈ। ਇਹ ਸਭ ਕੁਝ ਵਾਸਤੂ ਸ਼ਾਸਤਰ ਦੇ ਅਨੁਸਾਰ ਹੀ ਤੁਹਾਨੂੰ ਦੱਸਿਆ ਜਾ ਰਿਹਾ ਹੈਗਾ। ਬਾਕੀ ਬਲੀਵ ਕਰਨਾ ਨਾ ਕਰਨਾ ਉਹ ਆਪਣੇ ਤੇ ਹੁੰਦਾ ਹੈ, ਉਹ ਆਪਦੀ ਮਤਲਬ ਕਿ ਭਾਵਨਾ ਦੇ ਅਨੁਸਾਰ ਹੀ ਵਿਸ਼ਵਾਸ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਹੈ। ਜੋ ਸ਼ਾਸਤਰਾਂ ਵਿੱਚ ਜਾਂ ਵਾਸਤੂ ਸ਼ਾਸਤਰ ਵਿੱਚ ਹੈ, ਮੈਂ ਤੁਹਾਨੂੰ ਸਿਰਫ ਉਹੀ ਜਾਣਕਾਰੀ ਦੇ ਰਹੀ ਹਾਂ। ਤੇ ਇਹਨੂੰ ਮਾਰਿਆ ਨਾ ਜਾਵੇ। ਇਹਨੂੰ ਵੈਸੇ ਵੀ ਕਿਸੇ ਜੀਵ ਨੂੰ ਮਾਰਨਾ ਤਾਂ ਪਾਪ ਹੀ ਸਮਝਿਆ ਜਾਂਦਾ। ਇਹਨੂੰ ਮਤਲਬ ਕਿ ਹੋਰ ਕਿਸੇ ਤਰੀਕੇ ਨਾਲ ਘਰ ਤੋਂ ਬਾਹਰ ਕੱਢ ਦਿਓ। ਇਹ ਜੀਵ ਘਰ ਵਿੱਚ ਖੁਸ਼ਹਾਲੀ ਤੇ ਜੇ ਬਿਜ਼ਨਸ ਸਟਾਰਟ ਕਰਨਾ ਤਾਂ ਤਰੱਕੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅੱਗੇ ਹੈ ਜੀ ਹਰੇ ਰੰਗ ਦਾ ਤੋਤਾ। ਜੇਕਰ ਤੁਹਾਨੂੰ ਮਤਲਬ ਤੁਸੀਂ ਕੋਈ ਵੀ ਕੰਮ ਨਵਾਂ ਸਟਾਰਟ ਕਰਨ ਲੱਗੇ ਹੋ, ਹੈ ਨਾ, ਤੇ ਤੁਹਾਨੂੰ ਹਰੇ ਰੰਗ ਦਾ ਤੋਤਾ ਦਿਖਾਈ ਦੇ ਜਾਵੇ ਤਾਂ ਇਹ ਸਮਝ ਲਓ ਕਿ ਤੁਹਾਡੀ ਉਸ ਬਿਜ਼ਨਸ ਦੇ ਵਿੱਚ ਤਰੱਕੀ ਹੋਣੀ ਲਾਜ਼ਮੀ ਹੈ। ਹਰੇ ਰੰਗ ਦਾ ਤੋਤਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਹ ਕਈ ਵਾਰ ਨਾ ਪੁਰਾਣੇ ਘਰਾਂ ਦੇ ਵਿੱਚ ਜਦੋਂ ਕੱਚੇ ਘਰ ਹੁੰਦੇ ਸੀ, ਉੱਥੇ ਖੁੱਡਾਂ ਬਣਾ ਬਣਾ ਕੇ ਕੰਧਾਂ ਵਿੱਚ ਰਹਿਣ ਲੱਗ ਜਾਂਦੇ ਸੀ, ਤਾਂ ਇਹਨਾਂ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਜੇ ਤੁਹਾਨੂੰ ਹਰੇ ਰੰਗ ਦਾ ਤੋਤਾ ਆਪਦਾ ਕੰਮ ਸਟਾਰਟ ਕਰਨ ਤੋਂ ਪਹਿਲਾਂ ਦਿਖਾਈ ਦਿੰਦਾ ਹੈ, ਤੁਹਾਡੇ ਘਰ ਵਿੱਚ ਦਿਖਾਈ ਦਿੰਦਾ ਹੈ ਜਾਂ ਉੱਡਿਆ ਫਿਰਦਾ ਦਿਖਾਈ ਦਿੰਦਾ ਹੈ, ਤਾਂ ਸਮਝ ਲਓ ਤੁਹਾਡੀ ਉਸ ਬਿਜ਼ਨਸ ਦੇ ਵਿੱਚ ਤਰੱਕੀ ਹੋਣੀ ਆਵਸ਼ਕ ਹੈ। ਅੱਗੇ ਛਿਪਕਲੀ, ਜਿਹਨੂੰ ਕਿਰਲੀ ਕਹਿ ਦਿੰਦੇ ਆ। ਵੈਸੇ ਅਕਸਰ ਕਿਰਲੀ ਨੂੰ ਤਾਂ ਘਰ 'ਚ ਮੈਨੂੰ ਲੱਗਦਾ ਕੋਈ ਰਹਿਣ ਨਹੀਂ ਦਿੰਦਾ, ਉਹਨੂੰ ਸੋਟੀ ਡੰਡੇ ਨਾਲ ਮਾਰ ਦਿੰਦੇ ਨੇ ਜਾਂ ਭਜਾ ਦਿੰਦੇ ਨੇ। ਚਲੋ ਭਜਾ ਦਿਓ, ਕੋਈ ਗੱਲ ਨਹੀਂ, ਪਰ ਮਾਰਨਾ ਤਾਂ ਪਾਪ ਹੀ ਹੈ, ਕਿਸੇ ਜੀਵ ਜੰਤੂ ਨੂੰ ਮਾਰੀਦਾ ਨਹੀਂ ਹੁੰਦਾ। ਪਰ ਕਿਰਲੀ ਨੂੰ ਵੀ ਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰਾਂ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਦੋਂ ਵੀ ਆਪਾਂ ਕੋਈ ਪੂਜਾ ਪਾਠ ਕਰਦੇ ਹਾਂ ਤਾਂ ਉੱਥੇ ਆਪਾਂ ਨੂੰ ਕੋਈ ਕਿਰਲੀ ਵੱਡੀ ਪੂਛ ਵਾਲੀ ਦਿਖਾਈ ਦਿੰਦੀ ਹੈ ਤਾਂ ਬਹੁਤ ਹੀ ਸ਼ੁਭ ਮੰਨੀ ਜਾਂਦੀ ਹੈ। ਉਹਦਾ ਮਤਲਬ ਹੁੰਦਾ ਹੈ ਕਿ ਸਾਡੇ ਘਰ ਵਿੱਚ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਜਾਂ ਆਪਾਂ ਨੂੰ ਘਰ ਵਿੱਚ ਕਿਰਲੀਆਂ ਦਾ ਝੁੰਡ ਦਿਖਾਈ ਦਿੰਦਾ ਹੈ, ਖਾਸੀਆਂ ਕਿਰਲੀਆਂ ਇਕੱਠੀਆਂ ਦਿਖਾਈ ਦਿੰਦੀਆਂ, ਤਾਂ ਉਹਨਾਂ ਦਾ ਮਤਲਬ ਵੀ ਇਹ ਹੈ ਕਿ ਘਰ ਵਿੱਚ ਪੈਸਾ ਆਉਣ ਵਾਲਾ ਹੈ। ਪਰ ਅੱਜ ਕੱਲ੍ਹ ਕਿਰਲੀ ਮੈਨੂੰ ਲੱਗਦਾ ਨਹੀਂ ਗਾ ਘਰ ਵਿੱਚ ਕੋਈ ਰੱਖਦਾ ਹੋਊਗਾ, ਤੇ ਡੰਡੇ ਮਾਰ ਕੇ ਜਦੇ ਭਜਾ ਦਿੰਦੇ ਹੋ। ਪਰ ਪਹਿਲਾਂ ਵੈਸੇ ਇਹ ਆਮ ਹੀ ਘਰਾਂ ਵਿੱਚ ਦੇਖੀਆਂ ਜਾਂਦੀਆਂ ਨੇ, ਆਪਣੇ ਕੰਧਾਂ ਦੇ ਵਿੱਚ ਤਾਂ ਇਹ ਆਮ ਹੀ ਹੁੰਦੀਆਂ ਨੇ, ਤਾਂ ਇਹਨਾਂ ਨੂੰ ਵੀ ਸ਼ੁਭ ਸੰਕੇਤ ਮਾਤਾ ਲਕਸ਼ਮੀ ਦਾ ਮੰਨਿਆ ਜਾਂਦਾ ਹੈ ਵਾਸਤੂ ਸ਼ਾਸਤਰ ਦੇ ਅਨੁਸਾਰ।
ਅੱਗੇ ਕੀੜੀਆਂ। ਕੀੜੀਆਂ ਜੇ ਪੂਰਬ ਦਿਸ਼ਾ 'ਚੋਂ ਮੂੰਹ 'ਚ ਭੋਜਨ ਪਾ ਕੇ ਤੁਹਾਡੇ ਘਰ ਦੇ ਵਿੱਚ ਐਂਟਰ ਕਰ ਰਹੀਆਂ ਨੇ ਲਾਈਨ ਬਣਾ ਕੇ, ਤਾਂ ਇਹ ਸਮਝ ਲਓ ਤੁਹਾਡੇ ਘਰ 'ਚ ਮਤਲਬ ਤਰੱਕੀ ਹੋਣ ਵਾਲੀ ਹੈ, ਭਾਗ ਚਮਕਣ ਵਾਲਾ ਹੈ। ਤੇ ਜੇਕਰ ਇਹ ਕੀੜੀਆਂ ਦੱਖਣ ਦਿਸ਼ਾ 'ਚੋਂ ਆ ਰਹੀਆਂ ਨੇ, ਤਾਂ ਉਸ ਦਾ ਮਤਲਬ ਹੈ ਤੁਹਾਡੇ ਪਰਿਵਾਰ ਵਿਚਲਾ ਕੋਈ ਵੀ ਮਤਭੇਦ ਜਿਹੜਾ ਚੱਲ ਰਿਹਾ ਹੈ ਪੁਰਾਣਾ, ਤਾਂ ਉਹ ਖਤਮ ਹੋਣ ਵਾਲਾ, ਸੁੱਖ ਸਮਰਿੱਧੀ ਆਉਣ ਵਾਲੀ, ਦੁੱਖ ਕਸ਼ਟ ਖਤਮ ਹੋਣ ਵਾਲੇ ਨੇ। ਜੇਕਰ ਕੀੜੀਆਂ ਦਾ ਤੁਹਾਡੇ ਘਰ ਦੇ ਵਿੱਚ ਹੀ ਕਿਤੇ ਮਤਲਬ ਜਗ੍ਹਾ ਹੈ, ਘਰ ਬਣਿਆ ਹੋਇਆ ਹੈ, ਤਾਂ ਉਹਨਾਂ ਨੂੰ ਨਾ ਆਟੇ ਦੇ ਉੱਪਰ ਸ਼ੱਕਰ ਪਾ ਕੇ ਉਹਨਾਂ ਦੇ ਘਰ 'ਤੇ ਪਾ ਦਿਆ ਕਰੋ ਤਾਂ ਕਿ ਉਹ ਖਾ ਸਕਣ। ਇਹਨਾਂ ਦਾ ਬਹੁਤ ਪੁੰਨ ਲੱਗਦਾ ਹੈ ਕੀੜਿਆਂ ਦੇ ਭੌਣ 'ਤੇ ਆਟਾ ਪਾਉਣ ਦਾ। ਮੈਂ ਤੁਹਾਨੂੰ ਇੱਕ ਵੀਡੀਓ ਵਿੱਚ ਪਹਿਲਾਂ ਵੀ ਪਿੱਛੇ ਦੱਸਿਆ ਸੀ ਵੀ ਇਹਨਾਂ 'ਤੇ ਤੁਸੀਂ ਕੀੜਿਆਂ ਦਾ ਭੌਣ ਕਿਤੇ ਵੀ ਬਾਹਰ ਵੀ ਕਿਤੇ ਦਿਖਾਈ ਦਿੰਦਾ ਤਾਂ ਉੱਥੇ ਥੋੜ੍ਹਾ ਮਿੱਠਾ ਪਾ ਆਇਆ ਕਰੋ। ਤੇ ਜੇ ਤੁਹਾਡੇ ਘਰ ਵਿੱਚ ਹੈ ਤਾਂ ਉਹਨਾਂ ਨੂੰ ਪੈਰਾਂ ਨਾਲ ਕੁਚਲੋ ਨਾ, ਥੋੜ੍ਹਾ ਪੈਰ ਦੇਖ ਕੇ ਧਰੋ, ਉਹਨਾਂ ਨੂੰ ਮਾਰੋ ਨਾ, ਉਹਨਾਂ ਦਾ ਘਰ ਨਾ ਢਾਓ। ਇਹ ਬਹੁਤ ਹੀ ਅਸ਼ੁੱਭ ਮੰਨਿਆ ਜਾਂਦਾ ਹੈ, ਇਹ 'ਤੇ ਪਾਪ ਲੱਗਦਾ ਹੈ। ਸ਼ਾਸਤਰਾਂ ਦੇ ਅਨੁਸਾਰ ਕੀੜਿਆਂ ਦੇ ਭੌਣ ਉੱਤੇ ਮਿੱਠਾ ਪਾਉਣਾ ਸ਼ੁਭ ਮੰਨਿਆ ਜਾਂਦਾ ਹੈ। ਤਰੱਕੀ ਮਿਲਦੀ ਹੈ, ਦੁੱਖ ਤਕਲੀਫਾਂ ਦੂਰ ਹੁੰਦੀਆਂ ਨੇ, ਬੱਚਿਆਂ ਨੂੰ ਨਜ਼ਰ ਤੋਂ ਵੀ ਬਚਾਅ ਹੁੰਦਾ ਹੈ। ਜੇ ਕਿਸੇ ਦਾ ਬੱਚਾ ਬਿਮਾਰ ਰਹਿੰਦਾ ਹੈ ਜਾਂ ਕੋਈ ਹੋਰ ਪ੍ਰੋਬਲਮ ਹੈਗੀ ਆ, ਤਾਂ ਉਹ ਵੀ ਮਤਲਬ ਮਿੱਠਾ ਹੈਗਾ ਲਿਜਾ ਕੇ ਜਾਂ ਸਤਨਾਜਾ ਕੀੜਿਆਂ ਦੇ ਭੌਣ 'ਤੇ ਪਾ ਸਕਦਾ ਹੈਗਾ। ਅੱਗੇ ਚੂਹਾ। ਚੂਹਾ ਜੇ ਤੁਹਾਡੇ ਘਰ ਵਿੱਚ ਤੁਹਾਨੂੰ ਦਿਖਦਾ ਹੈਗਾ ਤਾਂ ਇਹ ਬਹੁਤ ਹੀ ਅਸ਼ੁੱਭ ਮੰਨਿਆ ਜਾਂਦਾ ਹੈ। ਚੂਹੇ ਦਾ ਘਰ 'ਚ ਆਉਣਾ ਦੁੱਖ ਦਲਿੱਦਰ ਘਰੇ ਲੈ ਕੇ ਆਉਣਾ ਹੁੰਦਾ ਹੈ। ਇਹ ਬਹੁਤ ਹੀ ਕਸ਼ਟ ਲੈ ਕੇ ਆਉਂਦਾ ਹੈਗਾ। ਇਹ ਬਹੁਤ ਹੀ ਨਕਾਰਾਤਮਕ ਊਰਜਾ ਘਰ 'ਚ ਪ੍ਰਵੇਸ਼ ਕਰਦੀ ਹੈ ਕਿ ਇਹਦੇ ਆਉਣ ਨਾਲ। ਤਾਂ ਇਹਨੂੰ ਮਾਰੋ ਨਾ, ਇਹਨੂੰ ਵੈਸੇ ਜਾਂ ਤਾਂ ਚੂਹੇਦਾਨੀ ਨਾਲ ਫੜ ਕੇ ਕਿਤੇ ਦੂਰ ਛੱਡ ਦਿਓ ਜਾਂ ਫਿਰ ਵੈਸੇ ਇਹਨੂੰ ਕਿਸੇ ਤਰੀਕੇ ਹੋਰ ਨਾਲ ਇਹਨੂੰ ਘਰ 'ਚੋਂ ਦੂਰ ਭਜਾ ਦਿਓ। ਚੂਹਿਆਂ ਨੂੰ ਘਰ 'ਚੋਂ ਆਉਣ ਤੋਂ ਰੋਕੋ। ਇਹ ਨਕਾਰਾਤਮਕਤਾ ਫੈਲਾਉਂਦੇ ਨੇ, ਨੈਗੇਟਿਵਿਟੀ ਨੂੰ ਐਂਟਰ ਕਰਾਉਂਦੇ ਨੇ ਘਰ ਦੇ ਵਿੱਚ, ਤਾਂ ਕਰਕੇ ਦੁੱਖ ਤਕਲੀਫਾਂ ਲਿਆਉਂਦੇ ਨੇ ਸਰੀਰ ਪੱਖੋਂ ਵੀ ਤੇ ਧਨ ਦੇ ਵਿੱਚ ਜਿਹੜਾ ਆਪਣਾ ਮਤਲਬ ਕਿ ਘਾਟਾ ਪੈਣਾ ਉਹ ਸਟਾਰਟ ਹੋ ਜਾਂਦਾ ਹੈਗਾ। ਇਹ ਧਨ ਦੇ ਲਈ ਵੀ, ਘਰ ਦੇ ਲਈ ਬਹੁਤ ਹੀ ਜ਼ਿਆਦਾ ਮਾੜੇ ਨੇ। ਤਾਂ ਇਹਨਾਂ ਨੂੰ ਮਾਰੋ ਨਾ, ਕਿਉਂਕਿ ਇਹਨਾਂ ਨੂੰ ਗਣੇਸ਼ ਜੀ ਦੀ ਸਵਾਰੀ ਮੰਨਿਆ ਜਾਂਦਾ ਹੈ। ਤਾਂ ਇਸ ਲਈ ਇਹਨਾਂ ਨੂੰ ਮਾਰਨਾ, ਕਿਸੇ ਵੀ ਜੀਵ ਨੂੰ ਮਾਰਨਾ ਨਹੀਂ ਚਾਹੀਦਾ। ਇਹਨੂੰ ਵੈਸੇ ਘਰ ਤੋਂ ਬਾਹਰ ਛੱਡ ਆਓ, ਤਾਂ ਚੂਹਿਆਂ ਤੋਂ ਪਰਹੇਜ਼ ਕਰੋ। ਨੀਲਕੰਠ ਪੰਛੀ, ਇਹ ਬਹੁਤ ਹੀ ਸੋਹਣਾ ਪੰਛੀ ਮੰਨਿਆ ਜਾਂਦਾ। ਜੇ ਤੁਹਾਨੂੰ ਕਿਤੇ ਵੀ ਦਿਖਾਈ ਦਿੰਦਾ ਹੈ ਜਾਂ ਤੁਹਾਡੇ ਘਰ ਵਿੱਚ ਆਲ੍ਹਣਾ ਬਣਾਉਂਦਾ ਹੈ, ਤਾਂ ਇਹ ਸਮਝ ਲਓ ਕਿ ਤੁਹਾਡੇ ਬਿਜ਼ਨਸ ਵਿੱਚ ਤਰੱਕੀ ਹੋਣ ਵਾਲੀ ਹੈ। ਬਿਜ਼ਨਸ ਦੇ ਨਾਲ ਤਰੱਕੀ ਹੋਣ ਦੇ ਨਾਲ ਤੁਹਾਨੂੰ ਨਵੇਂ ਘਰ ਦੀ ਜਿਹੜੀ ਚਾਹਨਾ ਹੈਗੀ ਉਹ ਮਿਲਣ ਵਾਲਾ ਹੈ। ਤੇ ਇੱਕ ਤੁਹਾਡੇ ਘਰ ਦੇ ਵਿੱਚ ਨਵਾਂ ਵਾਹਨ, ਕੋਈ ਵੀ ਮਤਲਬ ਕਿ motorcycle, bike, car, scooter, cycle, ਜੋ ਵੀ ਹੈ ਸਮਥਿੰਗ, ਉਹ ਆਉਣ ਵਾਲਾ ਹੈ। ਤਾਂ ਇਹਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਪੰਛੀ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ।
ਇਹ ਜਾਣਕਾਰੀ ਆਪਾਂ ਤੁਹਾਨੂੰ ਸ਼ਾਸਤਰਾਂ ਦੇ ਅਨੁਸਾਰ ਦਿੱਤੀ ਹੈ, ਜਨ ਰੁਚੀ ਦੇ ਅਨੁਸਾਰ ਤੁਹਾਨੂੰ ਇਹ ਜਾਣਕਾਰੀ ਦਿੱਤੀ ਗਈ ਹੈ। ਜੇਕਰ ਇਹਨਾਂ ਤੇ ਵਿਸ਼ਵਾਸ ਕਰਨਾ ਨਹੀਂ ਕਰਨਾ, ਇਹ ਤੁਹਾਡੀ ਆਪਣੇ ਮਨ ਦੀ ਇੱਛਾ ਹੈ, ਤਾਂ ਆਪਾਂ ਕਿਸੇ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ ਹੈਗੇ ਕਿ ਤੁਸੀਂ ਇਸ ਚੀਜ਼ ਤੇ ਵਿਸ਼ਵਾਸ ਕਰੋ, ਉਸ ਚੀਜ਼ ਤੇ ਵਿਸ਼ਵਾਸ ਕਰੋ। ਇਹ ਤੁਹਾਡੀ ਆਪਣੀ ਮਨ ਦੀ ਇੱਛਾ ਅਨੁਸਾਰ ਤੁਸੀਂ ਇਹਨਾਂ ਗੱਲਾਂ ਤੇ ਵਿਸ਼ਵਾਸ ਕਰ ਸਕਦੇ ਹੋ ਤੇ ਇਹਨਾਂ ਨੂੰ ਅਜ਼ਮਾ ਕੇ ਵੀ ਦੇਖ ਸਕਦੇ ਹੋ। ਧੰਨਵਾਦ ਜੀ।